ਪੰਜਾਬ ਸਰਕਾਰ ਦੀਆਂ ਵਿਸ਼ੇਸ਼ ਹਦਾਇਤਾਂ ਮੁਤਾਬਕ ਸਰਕਾਰ ਆਪਕੇ ਦਵਾਰ ਮਿਸ਼ਨ ਜਿਹੜਾ ਸਰਕਾਰ ਵੱਲੋਂ ਚਲਾਇਆ ਗਿਆ, ਉਹਦੇ ਤਹਿਤ ਅੱਜ ਜਿਹੜਾ ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ ਵਿੱਚ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਡਿਪਾਰਟਮੈਂਟਾਂ ਦੇ ਜਿਹੜੇ ਕਰਮਚਾਰੀ ਅਧਿਕਾਰੀ ਨੇ, ਉਹ ਇਸ ਪਿੰਡ ਵਿੱਚ ਪਹੁੰਚੇ ਨੇ ਤੇ ਜੋ ਵੀ ਸਰਕਾਰ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਸਹੂਲਤਾਂ ਦਿੱਤੀਆਂ ਨੇ ਲੋਕਾਂ ਨੂੰ, ਉਹਨਾਂ ਦੇ ਪਿੰਡ ਵਿੱਚ ਆ ਕੇ, ਉਹਨਾਂ ਦੇ ਘਰ ਵਿੱਚ ਆ ਕੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਇਸ ਸੰਬੰਧੀ ਇੱਥੇ ਵੱਡਾ ਪਿੰਡ ਹੋਣ ਕਰਕੇ ਸਵੇਰ ਤੋਂ ਹੀ ਕਾਫੀ ਰਸ਼ ਰਿਹਾ ਤੇ ਲੋਕਾਂ ਨੂੰ ਵਿਸ਼ੇਸ਼ ਸਹੂਲਤਾਂ ਜਿਹੜੀਆਂ ਵਾ, ਉਹ ਜਿਹੜੀਆਂ ਉਹਨਾਂ ਨੂੰ ਪ੍ਰਾਪਤ ਹੋਈਆਂ ਨੇ। ਇੱਥੇ ਖਾਸ ਕਰਕੇ ਜਿਹੜਾ ਸੇਵਾ ਕੇਂਦਰ, ਅ, ਲੋਕਾਂ ਨੂੰ ਸ਼ਹਿਰਾਂ ਵਿੱਚ ਜਾਂ ਕਸਬਿਆਂ ਵਿੱਚ ਜਾ ਕੇ ਆਪਣਾ ਕੰਮ ਕਰਾਉਣਾ ਪੈਂਦਾ ਸੀ, ਸੇਵਾ ਕੇਂਦਰ ਦੇ ਜਿਹੜੇ ਹੈਗੇ ਨੇ ਕਰਮਚਾਰੀ ਨੇ, ਉਹ ਅੱਜ ਇੱਥੇ ਆਪਣਾ ਪੂਰਾ ਸੈਟਅਪ ਤਿਆਰ ਕਰਕੇ ਇੱਥੇ ਪਹੁੰਚੇ ਹੋਏ ਨੇ। ਫੂਡ ਸਪਲਾਈ ਵੱਲੋਂ ਵੀ ਉਹਨਾਂ ਦੇ ਡਿਪਾਰਟਮੈਂਟ ਦੇ ਅਧਿ- ਕਰਮਚਾਰੀ ਆਏ ਨੇ। ਉਹਨਾਂ ਵੱਲੋਂ ਵੀ ਵਿਸ਼ੇਸ਼ ਜਿਹੜੇ ਆ ਅ, ਰਾਸ਼ਨ ਕਾਰਡ ਨਵੇਂ ਬਣਨਾ ਜਾਂ ਕਿਸੇ ਦਾ ਨਾਮ ਐਡ ਕਰਾਉਣਾ ਜਾਂ ਹੋਰ ਵੀ ਜਿਹੜੀਆਂ ਉਹਨਾਂ ਨੂੰ ਹਦਾਇਤਾਂ, ਉਹਨਾਂ ਮੁਤਾਬਕ ਉਹਨਾਂ ਨੇ ਕੰਮ ਕੀਤਾ ਨੇ। ਸਵੇਰ ਤੋਂ ਇਸ ਪਿੰਡ ਵਿੱਚ ਕਾਫੀ ਰਸ਼ ਸੀਗਾ ਤੇ ਹੋਰ ਵੀ ਕਰਮਚਾਰੀ ਜਿਹੜੇ ਨੇ, ਉਹਨਾਂ ਵੱਲੋਂ ਜਿਹੜੇ ਲੋਕਾਂ ਨੂੰ ਵਿਸ਼ੇਸ਼ ਸਹੂਲਤਾਂ ਦਿੱਤਾ ਗਿਆ। ਅਸੀਂ ਮਾਲ ਮਹਿਕਮੇ ਵੱਲੋਂ ਇੱਥੇ ਮੈਂ ਤੇ ਮੇਰੇ ਨਾਲ, ਮੈਂ ਨਾਇਬ ਤਹਿਸੀਲਦਾਰ ਗੁਰਦਾਸਪੁਰ ਤੇ ਮੇਰੇ ਨਾਲ ਮੇਰੇ ਪਟਵਾਰੀ ਸਾਹਿਬਾਨ ਤੇ ਕਾਨੂੰਗੋ ਸਾਹਿਬ ਪਹੁੰਚੇ ਹੋਏ ਸੀ। ਇੱਥੇ ਵਿਸ਼ੇਸ਼ ਲੋਕਾਂ ਦੇ ਜਿਹੜੇ ਪਰ- ਬਕਾਇਆ ਇੰਤਕਾਲ ਸੀ ਜਾਂ ਉਹਨਾਂ ਦੇ ਰਿਕਾਰਡ ਵਿੱਚ ਕੋਈ ਦਰੁਸਤੀ ਕੀਤੀ ਜਾਣੀ ਸੀ ਜਾਂ ਫਰਦਾਂ ਵਗੈਰਾ ਦਿੱਤੀਆਂ ਨੇ, ਮੌਕੇ ਤੇ ਲੋਕਾਂ ਨੂੰ ਦੇ ਕੇ ਤੇ ਉਹਨਾਂ ਨੂੰ ਇਸ ਦਾ ਜਿਹੜਾ ਵਾ ਜਿਹੜੇ ਸ਼ਿਕਾਇਤਾਂ ਪ੍ਰਾਪਤ, ਉਹਨਾਂ ਨੂੰ ਨਿਪਟਾਰਾ ਕੀਤਾ ਗਿਆ।
ਹਾਂਜੀ ਸਰ, ਨਵੇਂ ਰਾਸ਼ਨ ਕਾਰਡ ਤੇ ਬਣਾਏ ਜਾ ਰਹੇ ਨੇ, ਪਰ ਕਈਆਂ ਕਿਸੇ ਕਾਰਨ ਕਈਆਂ ਦੇ ਜਿਹੜੇ ਪੁਰਾਣੇ ਕਾਰਡ ਉਹ ਕੱਟੇ ਗਏ ਸੀ, ਉਸ ਬਾਰੇ ਕੀ ਕਹਿਣਾ?
ਹਾਂਜੀ, ਉਹਨਾਂ ਬਾਰੇ ਵੀ ਇੱਥੇ ਇਹਨਾਂ ਨੇ ਫੂਡ ਸਪਲਾਈ ਵਾਲੇ ਵੱਲੋਂ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਜਿਹੜੇ ਕੱਟੇ ਗਏ ਰਾਸ਼ਨ, ਉਹਦੇ ਸੰਬੰਧੀ ਵੀ ਸਰਕਾਰ ਵੱਲੋਂ ਕੁਝ ਹਦਾਇਤਾਂ ਜਾਰੀ ਹੋਈਆਂ ਨੇ ਤੇ ਉਹਨਾਂ ਨੇ ਲੋਕਾਂ ਕੋਲੋਂ ਜਿਨ੍ਹਾਂ ਦੇ ਕ- ਰਾਸ਼ਨ ਕਾਰਡ ਕੱਟੇ ਹੋਏ ਨੇ, ਉਹਦੇ ਸੰਬੰਧੀ ਆਧਾਰ ਕਾਰਡ ਦੀਆਂ ਕਾਪੀਆਂ ਜਿਹੜੀਆਂ ਉਹ ਲੋਕਾਂ ਕੋਲ ਪ੍ਰਾਪਤ ਕੀਤੀਆਂ ਨੇ ਤੇ ਉਹ ਸਾਰਾ ਜਿਹੜਾ ਹੈਗਾ ਵਾ, ਅ, ਕੰਮ ਤੇ ਆਨਲਾਈਨ ਨੇ, ਉਹ ਆਪਣਾ ਜਿਹੜਾ ਆਨਲਾਈਨ ਹੈ ਉਹਨਾਂ ਨੂੰ ਵਿੱਚ ਉਹ ਦਰੁਸਤੀ ਜਿਹੜੀ ਆ ਉਹ ਕਰ ਦੇਣਗੇ ਉਹਦੇ ਵਿੱਚ।